ਹਾਂਜੀ ਦੋਸਤੋ, ਕੀ ਹਾਲ ਚਾਲ ਆ? ਆਪਣੇ light ਪਾਈ ਆ ਤੇ light ਚੈੱਕ ਕਰੋ ਕਿ ਕਿੱਦਾਂ ਦੀ ਲੱਗੀ ਹੈ ਤੁਹਾਨੂੰ, ਦੱਸਿਓ ਫਿਰ। ਸਮਾਧਾਂ ਦੇ ਵਿੱਚ ਪਾਈ ਹੋਈ ਹੈ ਤੇ ਵੱਖੋ ਵੱਖਰੇ ਡਿਜ਼ਾਈਨ ਪਾਏ ਹੋਏ ਆਪਣੇ, ਚੈੱਕ ਕਰਕੇ ਦੱਸਿਓ ਫਿਰ। ਇਹ ਦੇਖੋ, ਸਾਰੀ ਇਹ ਨਾ ਰਾਈਸ ਲੜੀ ਪਾਈ ਹੋਈ ਆਪਣੀ, ਕੁਛ ਐਲਡੀ ਪਾਈ ਆ ਵਿੱਚ ਆਪਾਂ ਨੇ, ਕੁਛ ਰਾਈਸ ਪਾਈ ਹੋਈ ਹੈ। ਜੇ ਵਧੀਆ ਲੱਗੀ ਬਈ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਦੀ ਲੱਗੀ ਤੁਹਾਨੂੰ light ਪਾਈ ਹੋਈ। ਸਾਰੀ ਚੈੱਕ ਕਰਿਓ, ਐਂਡ ਤੱਕ ਦੇਖਿਓ ਵੀਡੀਓ, ਵੱਖੋ ਵੱਖਰੇ ਤੁਹਾਨੂੰ ਡਿਜ਼ਾਈਨ ਮਿਲਣਗੇ ਦੇਖਣ ਨੂੰ। ਆਹ ਦੇਖੋ ਵੀਰੇ, ਝੁੰਮਰ ਬਣਾਏ ਹੋਏ ਨੇ, ਕਰੋ ਚੈੱਕ ਕਿਵੇਂ ਦੇ ਲੱਗੇ ਫਿਰ ਝੁੰਮਰ ਬਣਾਏ ਹੋਏ। ਸਾਰੇ ਲੜੀ ਨਾਲ ਬਣਾਏ ਹੋਏ ਵੀਰੇ ਇਹ ਝੁੰਮਰ ਵਗੈਰਾ, ਕਰੋ ਚੈੱਕ ਤੇ।